ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਵਲੋਗ ਆਪਾਂ ਫਿਰ ਕੁਝ ਦਿਨਾਂ ਬਾਅਦ ਸਟਾਰਟ ਕਰ ਰਹੇ ਹਾਂ, ਕਿਉਂਕਿ ਕੰਮ ਕਾਰ ਹੀ ਇੱਦਾਂ ਦੇ ਹੋ ਗਏ ਆਪਣੇ, ਟਾਈਮ ਬਹੁਤ ਘੱਟ ਲੱਗਦਾ ਆ। ਤੇ ਖੇਤ ਆਏ ਸੀਗੇ, ਜ਼ਮੀਨ ਬਾਈ ਨੇ ਆਪਣੀ ਵਾਹੀ ਆ, ਕਿਉਂਕਿ ਝੋਨੇ ਦੀ ਤਿਆਰੀ ਆ, ਲਗਭਗ ਲੋਕ ਝੋਨਾ ਲਾਉਣ ਲੱਗ ਗਏ ਆ। ਤੇ ਆਪਣੇ ਜੋ ਪਨੀਰੀ ਅਜੇ 4-5 ਦਿਨ ਲੈਂਦੀ ਆ, ਜਿਹਦੇ ਕਰਕੇ ਐਡਵਾਂਸ ਆਪਾਂ ਹੁਣ ਜ਼ਮੀਨ ਵਾਹ ਲਈ ਆ ਤੇ 4-5 ਦਿਨ ਤੱਕ ਝੋਨਾ ਕਰਾਂਗੇ ਸਟਾਰਟ। ਇਹ ਬਾਈ ਦਾ ਟਰੈਕਟਰ ਵਾ, ਮਹਿੰਦਰਾ 575। ਤੇ ਬਾਈ ਇੱਧਰ ਚਾਹ ਪੀ ਰਹੇ ਆ, ਕਿਉਂਕਿ ਸੁਬਹ 7-8 ਵਜੇ ਦਾ ਆ ਗਿਆ ਸੀ ਖੇਤ ਤੇ ਆਪਾਂ ਹੁਣ ਮਗਰ ਚਾਹ ਲੈ ਕੇ ਆਏ ਆ। ਤੇ ਜ਼ਮੀਨ ਆਪਣੀ ਇੱਧਰ ਵਾਹੀ ਗਈ ਆ, ਹੁਣ ਦੂਸਰੇ ਖੇਤ ਜਾਣਾ ਹੈ, ਕਿਉਂਕਿ ਇਹ ਆਪਣਾ ਖੇਤ ਹੈਗਾ ਆ ਕੇਸਰ ਵਾਲਾ, ਜਿੱਥੇ ਤਾਏ ਹੋਣਾਂ ਕੇਸਰ ਲਗਾਈ ਰੱਖਿਆ ਸੀ। ਤੇ ਇਹ ਜ਼ਮੀਨ ਵਾਹੀ ਗਈ ਆ, ਹੁਣ ਆਪਾਂ ਦੂਸਰੇ ਖੇਤ ਜਾਣਾ, ਜਿੱਧਰ ਆਪਾਂ ਪੱਠੇ ਬੀਜਦੇ ਆਂ। ਨਾਲ ਦੀ ਨਾਲ ਜਿੱਥੇ ਆਪਾਂ ਪਨੀਰੀ ਬੀਜੀ ਆ, ਤੇ ਪਨੀਰੀ ਵੀ ਚੱਲ ਕੇ ਤੁਹਾਨੂੰ ਦਿਖਾਵਾਂਗੇ ਕਿ ਅੱਜ ਤੋਂ 5 ਦਿਨ ਆਪਣੀ ਪਨੀਰੀ ਕਿੱਦਾਂ ਦੀ ਸੀਗੀ ਤੇ ਹੁਣ ਅੱਜ ਜਾ ਕੇ ਦੇਖਦੇ ਆਂ ਅੱਜ ਕਿੱਦਾਂ ਦੀ ਹੋ ਗਈ ਆ। ਤੇ ਚੱਲ ਕੇ ਆਪਾਂ ਕਰਦੇ ਆਂ ਗੱਲਬਾਤ ਦੂਸਰੇ ਖੇਤ। ਤਾਂ ਦੋਸਤੋ, ਖੇਤ ਆਪਾਂ ਆ ਗਏ ਪੱਠਿਆਂ ਵਾਲੇ, ਕੇਸਰ ਵਾਲੇ ਖੇਤੋਂ ਜ਼ਮੀਨ ਜਮੂਨ ਵਾਹ ਗਈ ਆ। ਤੇ ਇੱਧਰ ਆਪਾਂ ਆਏ ਆਂ ਤੇ ਪਹਿਲੇ ਨੰਬਰ ਤੇ ਆ ਤੁਹਾਨੂੰ ਆਪਾਂ ਦਿਖਾਉਂਦੇ ਆਂ ਸੜਕ, ਕਿਉਂਕਿ ਇਹ ਜਿਹੜਾ ਜ਼ਮੀਨ ਆ, ਜ਼ਮੀਨ ਵਾਲਿਆਂ ਨੇ ਪਹਿਲਾਂ ਸੜਕ ਦੱਬੀ ਹੋਈ ਸੀ, ਤੇ ਇਸ ਵਾਰ ਨਰੇਗਾ ਵਾਲਿਆਂ ਨੇ ਲੱਗ ਕੇ ਤੇ ਇਹ ਸੜਕ ਤੇ ਥੋੜ੍ਹੀ ਬਹੁਤੀ ਲਗਾਈ ਆ ਮਿੱਟੀ, ਤੇ ਕੰਮ ਹੋ ਗਿਆ ਆਪਣੇ ਲਈ ਵਧੀਆ। ਪਰ ਇਸ ਤੋਂ ਬਾਅਦ ਇੱਧਰ ਦੇਖ ਸਕਦੇ ਹੋ, ਇੱਧਰ ਵੀ ਇਹ ਕੰਮ ਇਹਨਾਂ ਦਾ ਇੱਦਾਂ ਹੀ ਹੈ। ਪਰ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਇਹਨਾਂ ਨੂੰ ਪਹਿਲਾਂ ਆਪਾਂ ਕਰਾਂਗੇ ਪਿਆਰ ਨਾਲ ਗੱਲਬਾਤ, ਬਹਿ ਕੇ ਆਪਾਂ ਕਰਾਂਗੇ ਗੱਲ ਵੀ ਇੱਧਰ ਵੀ ਤੁਸੀਂ ਜਿਵੇਂ ਉੱਧਰ ਪੂਰਾ ਕੀਤਾ ਆ ਤੇ ਇੱਧਰ ਵੀ ਮਿੱਟੀ ਲਗਾਈ ਜਾਵੇ। ਉਸ ਤੋਂ ਬਾਅਦ ਪਿੱਛੇ ਖਾਲਾ ਆ ਤੇ ਖਾਲਾ ਵੀ ਆਪਾਂ, ਚਲੋ ਹੁਣ ਤਾਂ ਝੋਨਾ ਲਾਉਣ ਲੱਗ ਗਏ ਆ, ਤੇ ਅਗਲੀ ਵਾਰ ਆਪਾਂ ਖਾਲੇ ਦਾ ਵੀ ਕਰਨਾ ਹੈ ਜੋ ਸਹੀ ਜਗ੍ਹਾ ਤੇ ਬਣਾਉਣ ਆਪਦਾ ਖਾਲਾ, ਕਿਉਂਕਿ ਜਦੋਂ ਟਰੈਕਟਰ ਆਉਂਦਾ ਤਾਂ ਐਨ ਪੂਰਾ ਪੂਰਾ ਲੰਘ ਕੇ ਆਉਂਦਾ ਹੈ। ਹੁਣ ਮੈਂ ਪਿੱਛੇ ਇਹੀ ਚੀਜ਼ ਦੇਖਦਾ ਆਂ, ਇੱਥੋਂ ਥੋੜ੍ਹਾ ਸੌਖਾ ਹੋ ਗਿਆ ਕੰਮ, ਪਰ ਪਿੱਛੇ ਜਦੋਂ 2-3 ਕਿੱਲੇ ਜਾਂਦੇ ਆ ਤੇ ਹਾਲ ਇਹਨਾਂ ਇੱਦਾਂ ਹੀ ਕਰ ਲਿਆ ਵੀ ਜਿਵੇਂ ਸੜਕਾਂ ਤੇ ਸੜਕ ਦੇ ਬਿਲਕੁਲ ਹੀ ਉੱਪਰ ਤੱਕ ਇਹਨਾਂ ਵੱਢੀ ਆ। ਤੇ ਕੋਈ ਵੀ ਹੈਗਾ ਇਹਦੀ ਕੋਈ ਨੁਕਸਾਨ ਹੁੰਦਾ ਆ ਤੇ ਜ਼ਿੰਮੇਵਾਰ ਮੈਂ ਇਹਨਾਂ ਜ਼ਿਮੀਂਦਾਰਾਂ ਨੂੰ ਕਹਾਂਗਾ ਜਿਨ੍ਹਾਂ ਦੀ ਇਹ ਜ਼ਮੀਨ ਆ ਤੇ ਨਾਲ ਲੱਗਦੀ ਆ ਇਹ, ਕਿਉਂਕਿ ਤੋੜ ਤੱਕ ਜ਼ਮੀਨ ਇਹਨਾਂ ਦੀ ਲੱਗਦੀ ਆ ਤੇ ਇਹ ਬਣੇ ਹੋਏ ਸੜਕ ਦੇ ਮਾਲਕ।
تے جے وی کوئی بھرا اپنی اس گل نال سہمت آ کہ ਸਰਕਾਰੀ ਸੜਕ ਤੇ کسے ਦਾ ਵੀ کوئی ਮਾਲਕੀ ਹੱਕ ਨਹੀਂ ਹੈਗਾ، اوہ جنی ਸੜਕ ਆ اونی ਛੁੱਟਣੀ ਚਾਹੀਦੀ ਆ، تے آپاں نوں ਕਮੈਂਟਾਂ ਰਾਹੀਂ ਜ਼ਰੂਰ ਦੱਸਿਓ۔ ਤੇ ਜੇ ਕੋਈ ਕਹਿੰਦਾ ਆ ਕਿ ਜਿਨ੍ਹਾਂ ਦੀ ਨਾਲ ਲੱਗਦੀ ਜ਼ਮੀਨ ਆ ਤੇ ਉਹ ਸਰਕਾਰੀ ਸੜਕ ਤੇ ਕਬਜ਼ਾ ਕਰ ਸਕਦੇ ਆ، ਤੇ ਉਹ ਵੀ ਆਪਾਂ ਨੂੰ ਕਮੈਂਟਾਂ ਵਿੱਚ ਲਾਜ਼ਮੀ ਦੱਸਣਾ، ਕਿਉਂਕਿ ਇਹ ਆਪਣੇ ਲਈ ਬਹੁਤ ਦੁੱਖ ਦੀ ਗੱਲ ਆ ਕਿ ਜਦੋਂ ਵੀ ਆਪਾਂ ਕੋਈ ਜਿਵੇਂ ਪੱਠਿਆਂ ਵਾਲੀ ਰੇਹੜੀ ਲੈ ਕੇ ਆਉਂਦੇ ਆ، ਟਰਾਲੀ ਜਾਂ ਕੋਈ ਆਪਾਂ ਆਪਦੇ ਵਹੀਕਲ ਲੈ ਕੇ ਆਉਂਦੇ ਤੇ ਆਪਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਆ۔ ਜਦੋਂ ਕਿਤੇ ਬਾਰਿਸ਼ ਕਣੀ ਦਾ ਟਾਈਮ ਹੁੰਦਾ ਆ ਤੇ ਉਦੋਂ ਬੜੀ ਦਿੱਕਤ ਆਉਂਦੀ ਆ۔ ਤੇ اج ਤੁਹਾਨੂੰ ਇਹ ਆਪਾਂ ਸੜਕ ਦਿਖਾ ਰਹੇ ਹਾਂ ਵੀ ਸੜਕ ਕਿੱਦਾਂ ਆ۔ ਤੇ ਆਉਣ ਵਾਲੇ ਟਾਈਮ 'ਚ ਦੁਬਾਰਾ ਤੋਂ ਫਿਰ ਆਪਾਂ ਪੂਰੀ ਬੈਠ ਕੇ ਗੱਲਬਾਤ ਕਰਕੇ ਤੇ ਇਹਨਾਂ ਕੋਲੋਂ ਇੱਧਰ ਵੀ ਸੜਕ ਨੂੰ ਮਿੱਟੀ ਲਵਾਵਾਂਗੇ। ਤੇ ਉਮੀਦ ਹੈ ਕਿ ਇਹ ਗੱਲ ਨਾਲ ਸਹਿਮਤ ਹੋਣਗੇ، ਮਿੱਟੀ ਲਾਉਣਗੇ۔ ਜੇਕਰ ਨਹੀਂ ਲਾਉਂਦੇ ਤਾਂ ਫਿਰ ਆਪਾਂ ਪੰਚਾਇਤ ਨੂੰ ਬੁਲਾ ਕੇ ਤੇ ਗੱਲਬਾਤ ਕਰਾਂਗੇ۔ ਤੇ ਅੱਗੇ ਹੁਣ ਤੁਹਾਨੂੰ ਚੱਲ ਕੇ ਦਿਖਾਉਂਦੇ ਹਾਂ ਆਪਾਂ ਆਪਣੇ ਖੇਤ, ਜਿਹੜੀ ਆਪਣੀ ਜ਼ਮੀਨ ਵਹਿੰਦੀ ਪਈ ਆ، ਕਿਉਂਕਿ ਝੋਨੇ ਦੀ ਤਿਆਰੀ ਆ ਲਗਭਗ، ਜਿਵੇਂ ਹੁਣ ਕੁਝ ਲੋਕ ਲਾਉਣ ਲੱਗ ਗਏ ਆ ਤੇ ਕੁਝ ਦੀ ਹਾਲੇ ਜਿਵੇਂ ਜਿਵੇਂ ਵੀ ਹੁਣ ਆਹ ਤੁਸੀਂ ਪਨੀਰੀ ਦੇਖ ਸਕਦੇ ਹੋ، ਪਨੀਰੀ ਬਗੀਚੀ ਲੇਟ ਆ ਤੇ ਲੇਟ ਹੋਣ ਕਰਕੇ ਝੋਨਾ ਲੇਟ ਲੱਗੇਗਾ। ਇੱਧਰ ਆਪਾਂ ਪੱਠਿਆਂ ਨੂੰ ਸਪਰੇਅ ਕਰਕੇ ਗਏ ਸੀ ਤੇ ਪੱਠੇ ਆਪਣੇ ਵਧੀਆ ਚੱਲ ਪਏ ਆ۔ ਵੈਸੇ ਤਾਂ ਚੱਲੇ ਪਹਿਲਾਂ ਹੀ ਹੋਏ ਸੀ، ਗਾਂ ਨੇ ਬਹੁਤ ਪਰੇਸ਼ਾਨ ਕੀਤਾ ਸੀ، ਜਿਹਦੇ ਕਰਕੇ ਆਪਾਂ ਨੂੰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤੇ ਅੱਗੇ ਆਪਾਂ ਜੋ ਪਨੀਰੀ ਬੀਜੀ ਆ، ਉਹ ਵੀ ਤੁਹਾਨੂੰ ਦਿਖਾਉਂਦੇ ਆ، ਕਿਉਂਕਿ ਪਨੀਰੀ ਦਿਖਾਉਣ ਦਾ ਮੇਰਾ ਪਰਪਜ਼ ਇਹ ਆ، ਇਹ ਪਨੀਰੀ ਦੇਖ ਸਕਦੇ ਹੋ، ਪਨੀਰੀ ਬਹੁਤ ਸੋਹਣੀ ਹੈ۔ ਮੈਂ ਪਨੀਰੀ ਨੂੰ ਮਾੜਾ ਨਹੀਂ ਕਹਾਂਗਾ، ਕਿਉਂਕਿ ਬਿਲਕੁਲ ਸਾਫ਼ ਤੇ ਸੁਥਰੀ ਪਨੀਰੀ ਹੋਈ ਹੋਈ ਆ। ਹੁਣ ਆਪਣੇ ਗੱਲ ਕਰਦੇ ਹਾਂ ਇੱਧਰ ਆਪਣੀ ਪਨੀਰੀ ਤੇ ਇੱਧਰ ਤਾਏ ਹੋਣਾਂ ਦੀ ਪਨੀਰੀ, ਫਰਕ ਤੁਸੀਂ ਆਪ ਦੇਖ ਸਕਦੇ ਹੋ। ਆਪਣੀ ਪਨੀਰੀ ਤਾਏ ਦੀ ਪਨੀਰੀ ਨਾਲੋਂ ਵੱਡੀ ਆ। ਉਹ ਕਿਸ ਤਰ੍ਹਾਂ? ਜਿਵੇਂ ਹੁਣ ਇਹ ਮੈਂ ਗੱਲ ਕੀਤੀ ਆ, ਖਾਦਾਂ ਇਹ ਵੀ ਪਾ ਰਹੇ ਆ ਤੇ ਖਾਦ ਆਪਣੇ ਇੱਧਰ ਵੀ ਫਾਦਰ ਸਾਹਿਬ ਨੇ ਪਾਈ ਸੀਗੀ، ਕਿਉਂਕਿ ਇਸ ਗੱਲ ਤੋਂ ਮੈਂ ਮੁਨਕਰ ਨਹੀਂ ਹੁੰਦਾ ਕਿ ਆਪਾਂ ਖਾਦ ਬਿਲਕੁਲ ਨਹੀਂ ਪਾਈ، ਪਰ ਜੇ ਗੱਲ ਕਰੀਏ ਇੱਧਰ ਇਹਨਾਂ ਆਪਦੀ ਪੂਰੀ ਡੋਜ਼ ਦਿੱਤੀ ਆ ਤੇ ਇੱਧਰ ਫਾਦਰ ਸਾਹਿਬ ਨੇ ਜਿੰਨੀ ਕੁ ਵੀ ਖਾਦ ਪਾਈ ਉਹਨਾਂ ਨੂੰ ਪਤਾ ਹੈ। ਪਰ ਮੈਂ ਇਹਦੇ ਉੱਪਰ ਦੋ ਸਪਰੇਵਾਂ ਕੀਤੀਆਂ ਆ, ਕ੍ਰੋਪ ਇਨ CNG plus. ਪਹਿਲੀ ਸਪਰੇਅ ਕਰਨ ਤੋਂ ਬਾਅਦ ਰਿਪੀਟ ਆਪਾਂ ਤੀਸਰੇ ਦਿਨ ਬਾਅਦ ਫਿਰ ਕਰਤੀ ਸੀ। ਤੇ ਹੁਣ ਫਰਕ ਤੁਹਾਡੇ ਸਾਹਮਣੇ ਹੀ ਆ, ਇਹ ਪਨੀਰੀ ਆਪਣੀ ਆ, ਇਹ ਤਾਏ ਹੋਣਾਂ ਦੀ ਆ। ਤੇ ਜੋ ਮੈਨੂੰ ਫਰਕ ਨਜ਼ਰ ਆ ਰਿਹਾ ਕਿ ਆਪਣੀ ਪਨੀਰੀ ਉਹਨਾਂ ਨਾਲੋਂ ਵੱਡੀ ਹੋ ਚੁੱਕੀ ਆ ਤੇ ਅਗਲੀ ਸਪਰੇਅ ਆਪਾਂ ਨੇ ਇੱਕ ਹੋਰ ਕਰਨੀ ਆ ਇਹਦੇ ਉੱਪਰ। ਉਸ ਤੋਂ ਬਾਅਦ ਆਪਾਂ 3 ਜਾਂ 4 ਦਿਨ ਤੱਕ ਝੋਨਾ ਸਟਾਰਟ ਕਰ ਦੇਣਾ ਹੈ। ਇਸ ਕਰਕੇ ਆਪਾਂ ਜ਼ਮੀਨ ਵਾਹੁਣੀ ਸ਼ੁਰੂ ਕਰਤੀ ਆ। ਪਨੀਰੀ ਦੇ ਨਾਲ ਆਪਣੀ ਇਹ ਜ਼ਮੀਨ ਇੱਕ ਵਾਰ ਪਹਿਲਾਂ ਵਾਹੀ ਹੋਈ ਸੀ ਤੇ ਇੱਕ ਵਾਰ ਹੁਣ ਦੁਬਾਰਾ ਇਹਦੇ ਉੱਪਰ ਹੱਲਾਂ ਚੱਲ ਰਹੀਆਂ। ਤੇ ਉਸ ਤੋਂ ਬਾਅਦ ਅੱਗੇ ਆਪਾਂ ਨੇ 2 ਕਨਾਲਾਂ ਲਈ ਆ ਠੇਕੇ ਤੇ, ਤੇ ਉਹ ਵਾਹੁਣੀ ਆ।